ਲੈ ਦੋਸਤੋ, ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਸੁਣਾ ਰਿਹਾ ਤੇ ਤੁਹਾਨੂੰ ਸੁਣ ਕੇ ਪੂਰਾ ਆਨੰਦ ਆਊਗਾ, ਪੂਰੇ ਧਿਆਨ ਨਾਲ ਸੁਣਨਾ। ਓਏ ਮੈਂ ਕੰਮ ਕੋਈ ਨਾ ਕਰਨਾ ਹੋਵੇ ਤੇ ਕਾਰ ਮੇਰੇ ਕੋਲੇ ਵਰਨਾ ਹੋਵੇ ਤੇ ਮੈਨੂੰ ਕਿਸੇ ਦਾ ਡਰ ਨਾ ਹੋਵੇ, ਭਾਵੇਂ ਜੂਨ ਮਹੀਨਾ ਸਿਖਰ ਤੇ ਹੋਵੇ ਤੇ ਗਰਮੀ ਦਾ ਕੋਈ ਫਿਕਰ ਨਾ ਹੋਵੇ। ਮੈਂ ਸ਼ਿਮਲੇ ਕੁਫਰੀ ਘੁੰਮਦਾ ਹੋਵਾਂ ਤੇ ਬਰਫਾਂ ਦੀ ਹਿੱਕ ਚੁੰਮਦਾ ਹੋਵਾਂ। ਮੈਂ ਆਪਣੇ ਦਿਲ ਦੀਆਂ ਗੱਲਾਂ ਕਹਿੰਦਾ ਹਾਂ, ਓਏ ਮੈਂ ਤਾਂ ਬਸ ਆਹੀ ਸੋਚਦਾ ਰਹਿੰਦਾ ਹਾਂ, ਬਸ ਆਹੀ ਸੋਚਦਾ ਰਹਿੰਦਾ ਹਾਂ। ਜਾਂ ਫਿਰ ਸਾਧ ਮੈਨੂੰ ਕੋਈ ਸੱਟਾ ਦੇ ਦੇ ਤੇ ਸੱਟਾ ਜਮਾਂ ਪੂਰਾ ਪੱਕਾ ਦੇ ਦੇ, ਦਿਲੋਂ ਮੈਂ ਖੁੱਲ੍ਹ ਕੇ ਸੱਟਾ ਲਾਵਾਂ ਤੇ ਤੜਕੇ ਨੂੰ ਮੈਂ ਸ਼ਾਹ ਬਣ ਜਾਵਾਂ। ਓਏ ਨੌਕਰ ਚਾਕਰ ਚਾਰ ਚੁਫੇਰੇ ਤੇ ਵਾਰੇ ਨਿਆਰੇ ਹੋ ਜਾਵਣ ਮੇਰੇ। ਲੋਕ ਤਾਂ ਮੈਨੂੰ ਵੇਖ ਕੇ ਮੱਚਣ ਤੇ ਅੰਦਰੋਂ ਮੇਰੇ ਕੰਨ ਤਾਂ ਹੱਸਣ। ਮੈਂ ਨਿਕਲਾਂ ਚਿੱਟੇ ਕੱਪੜੇ ਪਾ ਕੇ ਤੇ ਪੂਰੀ ਟੌਰ ਸ਼ਕੀਨੀ ਲਾ ਕੇ, ਸੱਚੀ ਮੈਂ ਆਪਣੇ ਦਿਲ ਦੀਆਂ ਗੱਲਾਂ ਕਹਿੰਦਾ ਹਾਂ, ਓਏ ਮੈਂ ਤਾਂ ਬਸ ਆਹੀ ਸੋਚਦਾ ਰਹਿੰਦਾ ਹਾਂ, ਉਹ ਬਸ ਆਹੀ ਸੋਚਦਾ ਰਹਿੰਦਾ ਹਾਂ। ਅਗਲੀ ਗੱਲ ਧਿਆਨ ਨਾਲ ਸੁਣਨਾ। ਜਾਂ ਨੋਟਾਂ ਦਾ ਭਰਿਆ ਬੈਗ ਥਿਆ ਜੇ, ਓਏ ਫਿਰ ਤਾਂ ਜਮਾਂ ਨਜ਼ਾਰਾ ਹੀ ਆ ਜੇ। ਓਏ ਨੋਟਾਂ ਦਾ ਭਰਿਆ ਬੈਗ ਥਿਆ ਜੇ, ਫਿਰ ਤਾਂ ਜਮਾਂ ਨਜ਼ਾਰਾ ਆਵੇ ਆ ਜੇ। ਹੋਵੇ ਘਰ ਵਿੱਚ ਵਹੁਟੀ ਸਿਆਣੀ ਤੇ ਬਿਨ ਮੰਗਿਆ ਹੀ ਪੁੱਛੇ ਪਾਣੀ। ਓਏ ਹੱਸ ਕੇ ਮੈਨੂੰ ਆਣ ਬੁਲਾਵੇ ਤੇ ਜੀ ਜੀ ਕਰਕੇ ਮਾਨ ਵਧਾਵੇ। ਸੋਲਾਂ ਤੇ ਹੋਵੇ ਚੱਲਦਾ ਏਸੀ ਤੇ ਪੀਣ ਨੂੰ ਹੋਵੇ ਘਰ ਦੀ ਦੇਸੀ। ਵਾਂਗ ਨਵਾਬਾਂ ਰੋਹਬ ਜਾ ਹੋਵੇ ਤੇ ਕਾਇਆ ਨੂੰ ਕੋਈ ਰੋਗ ਨਾ ਹੋਵੇ। ਮੈਂ ਆਪਣੇ ਦਿਲ ਦੀਆਂ ਗੱਲਾਂ ਕਹਿੰਦਾ ਹਾਂ, ਓਏ ਮੈਂ ਤਾਂ ਬਸ ਆਹੀ ਸੋਚਦਾ ਰਹਿੰਦਾ ਹਾਂ, ਓਏ ਆਹੀ ਸੋਚਦਾ ਰਹਿੰਦਾ ਹਾਂ। ਅਗਲੀ ਗੱਲ ਤੇ ਤੁਹਾਨੂੰ ਪੂਰਾ ਨਜ਼ਾਰਾ ਆਊਗਾ ਦੋਸਤੋ। ਜਾਂ ਫਿਰ ਪਿੰਡ ਦੇ ਲੋਕ ਮੈਨੂੰ ਸਰਪੰਚ ਬਣਾਵਣ, ਓਏ ਦੁੱਗਣੀਆਂ ਵੋਟਾਂ ਨਾਲ ਜਿਤਾਵਣ, ਵਿਰੋਧੀ ਨੂੰ ਤਾਂ ਇੰਜ ਹਰਾਵਣ, ਓਏ ਉਹਨੂੰ ਬੋਲਣ ਜੋਗਾ ਛੱਡਣ ਨਾ ਤੇ ਮੈਨੂੰ ਦਿਲ ਚੋਂ ਕੱਢਣ ਨਾ। ਓਏ ਐਮ ਐਲ ਏ ਨਾਲ ਸਿੱਧੀ ਹੋਵੇ ਤੇ ਅਫਸਰ ਭਾਵੇਂ ਜਿੱਦੀ ਹੋਵੇ। ਜਦ ਮੈਂ ਅਫਸਰ ਦੇ ਕੋਲੇ ਜਾਵਾਂ, ਓਏ ਆਖੇ ਆ ਸਰਪੰਚਾ ਕੀ ਮੰਗਵਾਵਾਂ, ਫਿਰ ਮੁੱਛ ਤੇ ਜਾਵੇ ਹੱਥ ਤਾਂ ਮੇਰਾ, ਮੈਂ ਕਿਹਾ ਆਹ ਤਾਂ ਕੰਮ ਤੁਸੀਂ ਕਰ ਦਿਓ ਮੇਰਾ।
ਪਿੰਡ ਵਿੱਚ ਹੋਵੇ ਫੁੱਲ ਚੜ੍ਹਾਈ, ਸਾਰੇ ਕਹਿਣ ਵਾਹ Gurlal Loolbai। ਮੈਂ ਸੱਚੀ ਆਪਣੇ ਦਿਲ ਦੀਆਂ ਗੱਲਾਂ ਕਹਿੰਦਾ ਹਾਂ ਤੇ ਬਸ ਆਹੀ ਸੋਚਦਾ ਰਹਿੰਦਾ ਹਾਂ, ਤੇ ਬਸ ਆਹੀ ਸੋਚਦਾ ਰਹਿੰਦਾ ਹਾਂ। ਦੋਸਤੋ, ਆਖਰੀ ਗੱਲ, ਉਹ ਤੁਸੀਂ ਵੀ ਆਪਣੇ ਦਿਲ ਦੀ ਗੱਲ ਸੁਣਾ ਦਿਓ ਤੇ ਕਮੈਂਟਾਂ ਵਿੱਚ ਮੇਰੇ ਕੋਲ ਪਹੁੰਚਾ ਦਿਓ। ਪੇਜ ਮੇਰੇ ਨੂੰ ਫਾਲੋ ਕਰਕੇ ਤੇ ਵੀਡੀਓ ਨੂੰ ਪੂਰਾ ਸ਼ੇਅਰ ਵੀ ਕਰਕੇ ਹਰ ਇੱਕ ਬੰਦੇ ਕੋਲ ਪਹੁੰਚਾ ਦਿਓ। ਹੱਸਦੇ ਰਹੋ ਤੇ ਵਸਦੇ ਰਹੋ, ਆਪਣੇ ਦਿਲ ਦੀਆਂ ਗੱਲਾਂ ਦੱਸਦੇ ਰਹੋ। ਪਿਆਰ ਵਧਾ ਲਓ ਜਿੰਨਾ ਮਰਜ਼ੀ, ਕੋਈ ਕਦੇ ਕਿਸੇ ਨਾਲ ਲੜਨਾ ਨਾ। ਜਿਸ ਕੰਮ ਕਰਕੇ ਸਿਰ ਤਾਂ ਝੁਕ ਜੇ, ਕੋਈ ਐਸਾ ਕੰਮ ਕਦੇ ਕਰਨਾ ਨਾ। ਮੈਂ ਸਭ ਇਹ ਆਪਣੇ ਦਿਲ ਦੀਆਂ ਗੱਲਾਂ ਕਹਿੰਦਾ ਹਾਂ, ਉਹ ਮਿੱਤਰੋ, ਬਸ ਮੈਂ ਤਾਂ ਆਹੀ ਸੋਚਦਾ ਰਹਿੰਦਾ ਹਾਂ ਤੇ ਦੋਸਤੋ, ਆਹੀ ਸੋਚਦਾ ਰਹਿੰਦਾ ਹਾਂ। ਲੈ ਦੋਸਤੋ, ਉਮੀਦ ਹੈ ਤੁਹਾਨੂੰ ਇਹ ਬਹੁਤ ਵਧੀਆ ਲੱਗੂਗੀ। ਦੱਬ ਕੇ ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਪੇਜ ਨੂੰ ਫਾਲੋ ਕਰਨਾ ਦੋਸਤੋ। Thank you, ਧੰਨਵਾਦ।